ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ ਹਨਾ। ਤਾਂ ਜਿਹੜੀਆਂ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਵੇਖਦੀਆਂ, ਖਾਸ ਕਰਕੇ ਕੈਨੇਡਾ ਦੇ ਵਿੱਚ, ਉਹਨਾਂ ਵਾਸਤੇ ਭੈਣੋ ਇਹ ਖੁਸ਼ਖਬਰੀ ਹੈ ਵੀ ਉੱਥੇ ਮੇਰੀਆਂ ਦੋ ਭੈਣਾਂ ਸਿਲਾਈ ਦਾ ਕੰਮ ਕਰਦੀਆਂ। ਜਿਹੜੀਆਂ ਭੈਣਾਂ ਨੇ ਉੱਥੇ ਕੱਪੜਾ ਲੀੜਾ ਕੋਈ ਆਪਦਾ ਸਮਾਉਣਾ, ਉਹ ਮੇਰੇ ਤੋਂ ਫੋਨ ਨੰਬਰ ਲੈ ਕੇ, ਉਹਨਾਂ ਦਾ ਐਡਰੈਸ ਲੈ ਕੇ, ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਉਹਨਾਂ ਤੋਂ ਕੱਪੜੇ ਆਪਦੇ ਸਵਾ ਸਕਦੇ ਹੋ। ਇੱਥੋਂ ਭੇਜਣ ਦਾ ਹੀ ਬਹੁਤ ਔਖਾ ਹੋ ਜਾਂਦਾ ਹਨਾ ਆਪਾਂ ਨੂੰ ਇੰਡੀਆ ਦੇ ਵਿੱਚੋਂ, ਤੇ ਖਰਚਾ ਬਹੁਤ ਪੈ ਜਾਂਦਾ। ਤਾਂ ਕਰਕੇ ਜਿਹੜੀਆਂ ਭੈਣਾਂ ਨੇ ਉਹਨਾਂ ਤੋਂ ਕੱਪੜੇ ਸਿਲਾਉਣੇ ਆ, ਉਹ ਮੇਰੇ ਤੋਂ ਫੋਨ ਨੰਬਰ ਬਕਾਇਦਾ ਨਾਲ ਐਡਰੈਸ ਲੈ ਸਕਦੇ ਹੋ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਟਕਸਾਲੀ ਕਛਹਿਰੇ ਦਾ, ਛੋਟੇ ਜਿਹੇ ਬੱਚੇ ਦਾ ਕਛਹਿਰਾ ਬਣਾਉਣਾ ਆਪਾਂ ਨੇ। ਜਿਹੜਾ ਕਿ ਮੈਂ ਤੁਹਾਨੂੰ ਚੋਲਾ ਦਿਖਾਇਆ ਸੀ ਨਾ ਟਕਸਾਲੀ ਬਾਰਾਂ ਸਾਲ ਦੇ ਬੱਚੇ ਦਾ, ਉਹਦੇ ਨਾਲ ਫਿਰ ਕਛਹਿਰਾ ਵੀ ਟਕਸਾਲੀ ਬਣੂਗਾ। ਲਗਭਗ ਆਪਣੇ ਕੋਲ ਡੇਢ ਤੋਂ ਪੌਣੇ ਦੋ ਮੀਟਰ ਦਾ ਕੱਪੜਾ ਹੈਗਾ, ਉਹ ਮੈਂ ਤੁਹਾਨੂੰ ਇੱਕ ਵਾਰੀ ਮਿਣ ਕੇ ਵੀ ਦਿਖਾਊਂਗਾ ਵੀ ਕੱਪੜਾ ਆਪਣੇ ਕੋਲੇ ਹੈ ਕਿੰਨਾ। ਆਹ ਕੱਪੜਾ ਆਪਣੇ ਕੋਲੇ ਛੋਟੇ ਪਣੇ ਦਾ ਕੱਪੜਾ ਹੈਗਾ, ਲੀਜੀ ਬੀਜੀ ਦਾ ਹਨਾ। ਆਹ ਲਓ ਕੱਪੜਾ ਪਹਿਲਾਂ ਆਪਾਂ ਮਿਣਾਂਗੇ ਕਿਵੇਂ ਮਿਣਨਾ ਕੱਪੜਾ। ਇਧਰੋਂ ਫੀਤਾ ਰੱਖਿਆ ਕਰੋ ਆਸ ਐਵੇਂ। ਆਹ ਹੋ ਗਿਆ ਇੱਕ ਅੱਸੀ, ਯਾਨੀ ਕਿ ਇੱਕ ਮੀਟਰ ਤੇ ਅੱਸੀ ਪੁਆਇੰਟ ਆਪਣੇ ਕੋਲੇ ਕੱਪੜਾ। ਇਹਨੂੰ ਮੈਂ ਅੰਦਾਜ਼ੇ ਨਾਲ ਕੱਟੂੰਗਾ ਕਿਉਂਕਿ ਛੋਟੇ ਬੱਚੇ ਦਾ ਹੀ ਕਿਹਾ ਕਛਹਿਰਾ ਇਹ। ਆਪਾਂ ਇਹਨੂੰ ਪਤੰਗ ਕਾਟ ਕੱਟਾਂਗੇ। ਥੈਲੀ ਵਾਲਾ ਕਛਹਿਰਾ ਜੇ ਕਿਸੇ ਭੈਣ ਨੇ ਸਿੱਖਣਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ ਵੀ ਬਾਈ ਸਾਨੂੰ ਥੈਲੀ ਵਾਲਾ ਕਛਹਿਰਾ ਨਹੀਂ ਆਉਂਦਾ, ਫਿਰ ਮੈਂ ਤੁਹਾਨੂੰ ਉਹ ਕੱਟ ਕੇ ਵੀ ਦਿਖਾਊਂਗਾ ਤੇ ਬਣਾ ਕੇ ਵੀ ਦਿਖਾਊਂਗਾ। ਕਮੈਂਟ ਭੈਣ ਬਣ ਕੇ ਵੱਧ ਤੋਂ ਵੱਧ ਕਰਿਆ ਕਰੋ। ਜਿਹੜੀਆਂ ਭੈਣਾਂ ਜਾਂ ਕੋਈ ਭਰਾ ਮੇਰੇ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ ਤਾਂ ਕਿ ਤੁਹਾਡੇ ਤੋਂ ਕੋਈ ਵੀਡੀਓ ਮਿਸ ਨਾ ਹੋਵੇ। ਜਿਨ੍ਹਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਹੁੰਦਾ, ਉਹ WhatsApp ਤੇ ਜਾਓ, ਇਹ ਨੰਬਰ ਨੀਚੇ ਮੈਂ ਦਿੰਦਾ ਹੁੰਦਾ ਨਾ, ਉਹ ਨੰਬਰ ਤੇ WhatsApp ਤੇ ਜਾ ਕੇ ਭਾਵੇਂ ਹਾਈ ਭੇਜ ਦਿਆ ਕਰੋ, ਭਾਵੇਂ ਹੈਲੋ, ਭਾਵੇਂ ਬੋਲ ਕੇ ਭੇਜ ਦਿਆ ਕਰੋ। ਜਿਨ੍ਹਾਂ ਨੂੰ ਹਾਈ ਹੈਲੋ ਨਹੀਂ ਕਰਨਾ ਆਉਂਦਾ ਵੀ ਬਾਈ ਆਹ ਮੇਰਾ ਨੰਬਰ ਆ, ਇਹਨੂੰ ਗਰੁੱਪ ਦੇ ਵਿੱਚ ਐਡ ਕਰ ਲਓ। ਜਦੋਂ ਤੁਸੀਂ ਗਰੁੱਪ ਦੇ ਵਿੱਚ ਐਡ ਹੋਗੇ ਫਿਰ ਤੁਹਾਨੂੰ YouTube ਤੇ ਝਾਕਣ ਦੀ ਵੀ ਲੋੜ ਨਹੀਂ। ਉਹ ਜਦੋਂ ਤੁਸੀਂ WhatsApp ਤੇ ਲਿੰਕ ਖੋਲਿਆ ਕਰੋਗੇ, ਉਹ YouTube ਤੇ ਖੁੱਲੂਗਾ, ਕਿਉਂਕਿ ਜਵਾਕ ਨਾ ਅੱਜ ਕੱਲ੍ਹ ਗੇਮਾਂ ਗੂਮਾਂ ਵਾਲੀਆਂ ਕਰਨ ਦੇ ਆ, ਫਿਰ ਚੈਨਲ ਆਪਣਾ ਪਿੱਛੇ ਚਲਾ ਜਾਂਦਾ, ਫਿਰ ਪਤਾ ਨਹੀਂ ਲੱਗਦਾ ਵੀ ਅੱਜ ਵੀਡੀਓ ਪਾਈ ਆ ਬਾਈ ਨੇ ਕਿ ਨਹੀਂ ਪਾਈ ਹਨਾ। ਤਾਂ ਆਜੋ ਆਪਾਂ ਹੁਣ ਕਛਹਿਰਾ ਕੱਟਣਾ ਸ਼ੁਰੂ ਕਰਦੇ ਹਾਂ। ਕਿਵੇਂ ਕੱਟਣਾ ਮੈਂ ਤੁਹਾਨੂੰ ਨਾਲ ਨਾਲ ਦੱਸੂਗਾ। ਆਹ ਦੇਖੋ ਆਪਾਂ ਐਂ ਵਿਛਾ ਲਿਆ ਨਾ ਕੱਪੜਾ, ਇਧਰੋਂ ਫੜਨਾ ਜਿਵੇਂ ਆਪਾਂ ਪਤੰਗ ਕੱਟਦੇ ਹੁੰਦੇ ਛੋਟੇ ਹੁੰਦੇ ਆ। ਦੇਖੋ ਐਵੇਂ ਇੱਥੋਂ ਉਧਰੋਂ ਇੱਥੋਂ ਐਸ ਲੋਟ ਟੇਢੇ ਲੋਟ, ਠੀਕ ਹੈ, ਇੱਥੋਂ ਫੜ ਲੈਣਾ ਐਵੇਂ, ਬਿਲਕੁਲ ਜਿਵੇਂ ਆਪਾਂ ਪਤੰਗ ਕੱਟਦੇ ਨਾ ਉਵੇਂ ਹੀ ਕੱਟਣਾ, ਤਾਂ ਹੀ ਉਹਨੂੰ ਪਤੰਗ ਕਾਟ ਕਹਿੰਦੇ ਆ। ਇਹ ਆ ਦੇਖੋ ਚੰਗੀ ਤਰ੍ਹਾਂ ਦੇਖੋ, ਐਵੇਂ ਕਰ ਲਿਆ। ਹੁਣ ਆਪਾਂ ਆਹ ਲੜਾਂ ਨੂੰ ਇੱਕੋ ਜਿਹੇ ਕਰਾਂਗੇ ਦੋਨਾਂ ਨੂੰ। ਇੱਥੋਂ ਹੁਣ ਮੈਂ ਛੱਡ ਦੂੰਗਾ ਇੱਕ ਵਾਰੀ, ਠੀਕ ਹੈ। ਆਹ ਲੜਾਂ ਨੂੰ ਦੋਨਾਂ ਨੂੰ ਇੱਕੋ ਜਿਹੇ ਕਰ ਲਾਂਗੇ ਆਪਾਂ ਇਸ ਤਰ੍ਹਾਂ।
ਪੂਰਾ ਧਿਆਨ ਨਾਲ ਦੇਖੋ, ਜੇ ਨਾ ਇੱਕ ਵਾਰੀ ਸਮਝ ਆਈ ਵੀਡੀਓ ਦੀ, ਆਪਣੇ ਕੋਲੇ ਹਜੇ ਪੰਜ ਛੇ ਕਛਹਿਰੇ ਪਏ ਆ ਵੱਡੇ ਬਣਾਉਣ ਵਾਲੇ। ਜੇ ਜਿਹੜੀਆਂ ਭੈਣਾਂ ਸਿੱਖਣ ਦਾ ਸ਼ੌਕ ਰੱਖਦੇ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰੋ। ਆਹ ਵਾਲਾ ਜਿਹੜਾ ਇਹ ਘੇਰ ਆ ਕਛਹਿਰੇ ਦਾ, ਠੀਕ ਹੈ, ਇਹ ਚੀਜ਼ ਤੁਸੀਂ ਲਾਜ਼ਮੀ ਯਾਦ ਰੱਖਣਾ ਗਾ। ਹੁਣ ਆਪਾਂ ਮਿਣਾਂਗੇ ਵੀ ਕਛਹਿਰੇ ਦਾ ਘੇਰ ਕਿੰਨਾ ਗਾ। ਬੱਚਾ ਛੋਟਾ, ਆਪਾਂ ਘੇਰ ਵਾਲਾ ਨਹੀਂ ਕਰਨਾਗਾ। ਇਹ ਆ ਲਓ, ਇੱਕੀ ਦੂਣਾ ਬਿਆਲੀ, ਯਾਨੀ ਕਿ ਇੰਨਾ ਘੇਰ ਬਣਦਾ ਗਾ। ਇਹ ਬਾਹਲਾ ਹੋ ਜੂ ਘੇਰ, ਆਪਾਂ ਬੱਚੇ ਨੂੰ ਅਠੱਤੀ ਇੰਚ ਘੇਰ ਪਾਵਾਂਗੇ ਇੰਨਾ ਕੁ, ਠੀਕ ਆ। ਤਾਂ ਹੁਣ ਆਪਾਂ ਇਥੋਂ ਘੱਟ ਕਰ ਲਾਂਗੇ ਲੋੜ ਮੁਤਾਬਕ। ਇਹ ਮੇਰੇ ਕੋਲੇ ਪੀਸ ਹੀ ਸੀ ਇੰਨਾ, ਇਸ ਬੱਚੇ ਨੂੰ ਡੇਢ ਕੁ ਮੀਟਰ ਕੱਪੜਾ ਬਹੁਤ ਆ ਬਾਰਾਂ ਕੁ ਸਾਲ ਦੇ ਨੂੰ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਤੇ ਕਈ ਭੈਣਾਂ ਦੇ ਕਮੈਂਟ ਆਉਂਦੇ ਆ ਜਾਂ ਫੋਨ ਵੀ ਆਉਂਦੇ ਵੀ ਬਾਈ ਬੀਬੀਆਂ ਦੇ ਕਛਹਿਰੇ ਕਿੰਨੇ ਮੀਟਰ ਚੋਂ ਬਣਨੇ ਚਾਹੀਦੇ ਆ। ਮੇਰੇ ਹਿਸਾਬ ਨਾਲ ਤਾਂ ਜੇ ਸਰੀਰ ਦੇ ਭਾਰੇ ਆ ਫਿਰ ਆਪਣਾ ਸਵਾ ਮੀਟਰ, ਜੇ ਪਤਲਾ ਸਰੀਰ ਆ ਫਿਰ ਇੱਕ ਮੀਟਰ। ਪਰ ਉਹਦੇ ਵਿੱਚ ਇੱਕ ਮੀਟਰ ਵਾਲੇ ਵਿੱਚ ਨਾ ਸੰਨ ਲੱਗਣ ਦੇ ਬਹੁਤ ਚਾਂਸ ਬਣਦੇ ਆ, ਕਿਉਂਕਿ ਮੂਹਰੀ ਛੋਟੀ ਹੋ ਜਾਂਦੀ ਆ। ਤਾਂ ਕਰਕੇ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਨਾਲੇ ਤਾਂ ਨਾਲਾ ਨਾਲ ਦਾ ਨਿਕਲ ਜਾਂਦਾ, ਸਵਾ ਮੀਟਰ ਤੋਂ ਘੱਟ ਕਛਹਿਰਾ ਨਾ ਬਣਾਇਆ ਕਰੋ, ਹਨਾ। ਤਾਂ ਆ ਲਓ, ਹੁਣ ਮੈਂ ਇੱਥੋਂ ਇਹਨੂੰ ਆਪਾਂ ਇਸ ਤਰ੍ਹਾਂ ਕਰ ਲਿਆ ਸੀਗਾ। ਇੱਕ ਵਾਰੀ ਆਪਾਂ ਫਿਰ ਦੁਬਾਰੇ ਚੈੱਕ ਕਰਾਂਗੇ ਵੀ ਕਛਹਿਰੇ ਦਾ ਘੇਰ ਹੁਣ ਕਿੰਨਾ ਬਣੂਗਾ। ਇਹ ਆ ਲਓ, ਆਪਾਂ ਹਜੇ ਕੱਚਾ ਮਿਣ ਰਹੇ ਹਾਂ, ਜਦੋਂ ਪੱਕਾ ਕੀਤਾ ਨਾ ਫਿਰ ਇੱਥੇ ਟੱਕ ਲਾਵਾਂਗੇ ਇੱਥੋਂ। ਲਓ ਜੀ, ਲਗਭਗ ਉਨਤਾਲੀ ਇੰਚ ਘੇਰ ਇਹਨਾਂ ਦਾ ਬਣੂਗਾ। ਹੁਣ ਆਪਾਂ ਇੱਥੇ ਟੱਕ ਲਾ ਦਾਂਗੇ ਇਹ ਇਸ ਤਰ੍ਹਾਂ। ਚੱਲ ਇਧਰੋਂ ਟੱਕ ਤੋਂ ਫੜ ਲਿਆ, ਉਧਰੋਂ ਇਸ ਟੱਕ ਤੋਂ ਫੜ ਲਿਆ। ਜਿਹੜੀਆਂ ਭੈਣਾਂ ਬਿਲਕੁਲ ਅਣਜਾਣ ਹਨ ਉਹਨਾਂ ਵਾਸਤੇ ਜਮਾਂ ਸੌਖਾ ਕਰ ਦੂੰਗਾ ਹੁਣ ਮੈਂ ਵੀ ਕਿਵੇਂ। ਪ੍ਰੈਸ ਆਪਣੇ ਕੋਲੇ ਗਰਮ ਪਈ ਆ, ਪ੍ਰੈਸ ਨਾਲ ਕਰੀਬ ਪਾ ਲਿਆ ਕਰੋ। ਇਹ ਆ ਇੱਥੋਂ ਮੈਂ ਸੈੱਟ ਕਰ ਲਊ, ਜਿਵੇਂ ਆਪਾਂ ਛੋਟੇ ਹੁੰਦੇ ਪਤੰਗ ਕੱਟਦੇ ਸੀ ਨਾ, ਬਿਲਕੁਲ ਉਹੀ ਕਾਟ ਆ ਗਈ। ਜੇ ਕਿਸੇ ਭੈਣ ਦੇ ਜਾਂ ਭਰਾ ਦੇ ਨਾ ਸਮਝ ਆਈ, ਉਹ ਦੁਬਾਰੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਪੁੱਛ ਲਿਓ। ਜਮੇ ਸਮਝ ਆਉਂਦੀ ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰਿਆ ਕਰੋ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਜੁੜੀਆਂ ਉਹਨਾਂ ਦੇ ਵਾਸਤੇ ਖਾਸ ਕਰਕੇ, ਪੁਰਾਣਿਆਂ ਨੂੰ ਤਾਂ ਪਤਾ ਵੀ ਅੱਠ ਵਜੇ ਤੋਂ ਬਾਅਦ ਫੋਨ ਕਰਨਾ ਹਨਾ, ਨਵੀਆਂ ਨੂੰ ਚਲੋ ਨਹੀਂ ਪਤਾ ਹੁੰਦਾ, ਉਹ ਦਿਨੇ ਫੋਨ ਲਾਉਂਦੀਆਂ ਤਾਂ ਉਹ ਆਪਣੀ ਨਾ ਪੂਰੀ ਗੱਲ ਨਹੀਂ ਹੁੰਦੀ, ਨਾਲੇ ਤਾਂ ਤੁਹਾਡੀ ਗੱਲ ਨਹੀਂ ਹੁੰਦੀ, ਨਾਲੇ ਮੈਨੂੰ ਪੂਰਾ ਰਸ ਨਹੀਂ ਆਉਂਦਾ ਵੀ ਦੱਸਿਆ ਨਹੀਂ ਗਈ ਗੱਲ, ਫਿਰ ਲੱਜਦੀ ਨਹੀਂ ਆਉਂਦੀ ਨਾ। ਤਾਂ ਕਰਕੇ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰਿਆ ਕਰੋ ਜਿਨ੍ਹਾਂ ਨੇ ਫੋਨ ਕਰਨਾ। ਔਰ ਹੁਣ ਆਪਾਂ ਇੱਥੇ ਐਵੇਂ ਕਰੀਬ ਪਾਵਾਂਗੇ ਇਹਦੇ, ਠੀਕ ਆ ਜੀ। ਇੱਕ ਵਾਰੀ ਆਪਾਂ ਪ੍ਰੈਸ ਫੇਰ ਗਰਮ ਤੇ ਲਾ ਲਈਏ, ਫਿਰ ਦੁਬਾਰੇ ਲੋੜ ਪਊਗੀ। ਜਦੋਂ ਵੀ ਕੱਪੜਾ ਕੱਟਣਾ ਹਮੇਸ਼ਾ ਪ੍ਰੈਸ ਮਾਰ ਕੇ ਕੱਟਿਆ ਕਰੋ, ਉਨੀ ਵੱਧ ਸਫਾਈ ਆਊਗੀ। ਆਹ ਬਾਰਾਂ ਤੇਰਾਂ ਸਾਲ ਦੇ ਬੱਚੇ ਦਾ, ਚੌਦਾਂ ਸਾਲ ਤੱਕ ਦੇ ਬੱਚੇ ਦਾ ਡੇਢ ਮੀਟਰ ਦਾ ਕਛਹਿਰਾ ਬਣਾਉਣਾ ਜੇ ਆਪਾਂ ਟਕਸਾਲੀ ਬਣਾਉਣਾ ਫੇਰ। ਜੇ ਸਿੰਪਲ ਕਛਹਿਰਾ ਬਣਾਉਣਾ ਪੈਂਟ ਸ਼ਰਟ ਨਾਲ ਪਾਉਣ ਵਾਲਾ, ਉਹਦੇ ਮੀਟਰ ਜਾਂ ਪੌਣਾ ਮੀਟਰ ਬਹੁਤ ਇਹ ਆ ਲਓ, ਠੀਕ ਆ। ਇਸ ਤਰ੍ਹਾਂ ਹੁਣ ਆਪਣੇ ਕੋਲੇ ਕਰੀਬ ਬਣ ਗਈ ਨਾ, ਹੁਣ ਹਲਦਾ ਨਹੀਂ ਕੱਪੜਾ। ਆਪਾਂ ਇਧਰੋਂ ਵੀ ਇਹਨੂੰ ਐਵੇਂ ਵਿਛਾਵਾਂਗੇ। ਆ ਲਓ ਜੀ, ਇਧਰੋਂ ਸੈੱਟ ਕਰ ਲਾਂਗੇ ਇਸ ਤਰ੍ਹਾਂ। ਪੂਰਾ ਧਿਆਨ ਦੇ ਨਾਲ ਵੀਡੀਓ ਦੇ ਐਂਡ ਤੱਕ ਬਣੇ ਰਹੋ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਆਪਾਂ ਇੱਥੇ ਹੀ ਪ੍ਰੈਸ ਮਾਰ ਲਾਂਗੇ ਉਸੇ ਤਰ੍ਹਾਂ ਹੀ, ਤਾਂ ਕਿ ਪੂਰੀ ਸਫਾਈ ਆਵੇ। ਆਹ ਲਓ, ਆਹ ਪਾਸਾ ਜਿੱਧਰ ਮੈਂ ਹੁਣ ਪ੍ਰੈਸ ਮਾਰ ਰਿਹਾ, ਇੱਧਰ ਝੋਲੀ ਆਊਗੀ ਕਛਹਿਰੇ ਦੀ। ਜੇ ਕਿਸੇ ਵੀ ਭੈਣ ਦੇ ਸਮਝ ਨਾ ਆਈ ਤਾਂ ਸੰਗਣ ਦੀ ਲੋੜ ਨਹੀਂ, ਮੈਨੂੰ WhatsApp ਤੇ ਬੋਲ ਕੇ ਭੇਜ ਦਿਓ, ਕਮੈਂਟ ਬਾਕਸ ਦੇ ਵਿੱਚ ਲਿਖ ਦਿਓ ਬਾਈ ਸਾਨੂੰ ਹਜੇ ਸਮਝ ਨਹੀਂ ਆਈ, ਦੁਬਾਰੇ ਇੱਕ ਦੋ ਕਛਹਿਰੇ ਸਾਨੂੰ ਕੱਟ ਕੇ ਦਿਖਾਓ, ਬਣਾ ਕੇ ਦਿਖਾਓ। ਆਹ ਲਓ, ਜਿਹੜਾ ਆਪਣੇ ਕੋਲੇ ਆਹ ਕੱਪੜਾ ਆਪਾਂ ਚੜ੍ਹਾ ਕਰਨਾ ਇਹਦਾ, ਇਹ ਲਾਜ਼ਮੀ ਧਿਆਨ ਰੱਖਣਾ। ਐਵੇਂ ਚੜ੍ਹਾ ਦਾ ਮਤਲਬ ਕੀ ਹੁੰਦਾ ਵੀ ਜਿੰਨਾ ਐ ਸਿਉਣ ਤੇ ਸਿਉਣ, ਆਹ ਚੀਜ਼ ਇਹ ਲਾਜ਼ਮੀ ਧਿਆਨ ਰੱਖਣਾ ਆਪਾਂ ਨੇ ਇਸ ਤਰ੍ਹਾਂ, ਠੀਕ ਆ। ਆਹ ਲਓ, ਇੱਥੋਂ ਆਪਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਲਾਂਗੇ ਤੇ ਤਾਂ ਕਿ ਹੱਲੇ ਨਾ ਕੱਪੜਾ। ਲਓ ਜੀ, ਠੀਕ ਆ। ਹੁਣ ਆਪਾਂ ਲੋੜ ਮੁਤਾਬਕ ਜਿੰਨੀ ਆਪਾਂ ਨੂੰ ਲੋੜ ਆ ਆਪਾਂ ਓਨਾ ਕਛਹਿਰੀ ਲੰਬਾਈ ਰੱਖਾਂਗੇ। ਲਗਭਗ ਇਸ ਬੱਚੇ ਦੀ ਜਿਹੜੀ ਲੰਬਾਈ ਆ ਛੋਟੇ ਦੀ, ਆਪਾਂ ਨੂੰ ਘੱਟ ਤੋਂ ਘੱਟ ਵੀ ਸੋਲਾਂ ਸਤਾਰਾਂ ਇੰਚ ਚਾਹੀਦੀ ਆ। ਸਤਾਰਾਂ ਰੱਖਾਂਗੇ ਆਪਾਂ, ਉੱਨੀ ਸਤਾਰਾਂ ਲੰਬਾਈ ਤਿਆਰ, ਆਪਾਂ ਕਿੰਨਾ ਰੱਖ ਲਿਆ ਉੱਨੀ ਇੰਚ। ਆ ਲਓ, ਇੱਥੇ ਲੰਬਾਈ ਹੋ ਗਈ, ਇੱਧਰ ਹੋ ਗਈ ਝੋਲੀ। ਝੋਲੀ ਆਪਾਂ ਇਹਨੂੰ ਪਾਵਾਂਗੇ ਲਗਭਗ ਸਾਢੇ ਕੁ ਚੌਦਾਂ ਪੰਦਰਾਂ ਇੰਚ, ਆ ਲਓ ਪੰਦਰਾਂ ਤੋਂ ਘੱਟ। ਇੱਥੋਂ ਆਪਾਂ ਜਿਵੇਂ ਤੁਹਾਨੂੰ ਉੱਤੇ ਦੱਸਿਆ ਸੀ ਚਾਰ ਇੰਚ ਤੇ ਇੱਕ ਸਿੱਧਾ ਜਾਊਗਾ ਬਿਲਕੁਲ ਐਵੇਂ, ਇੱਥੋਂ ਆਪਾਂ ਇਹਨੂੰ ਰੇਵ ਕਰ ਦਿਆਂਗੇ ਇਸ ਤਰ੍ਹਾਂ, ਠੀਕ ਆ। ਆ ਲਓ ਜੀ, ਛੋਟੇ ਬੱਚੇ ਦਾ ਬਾਰਾਂ ਤੇਰਾਂ ਸਾਲ ਦੇ ਬੱਚੇ ਦਾ ਕਛਹਿਰਾ ਇਹ, ਮੈਂ ਵੀ ਅੱਜ ਪਹਿਲੀ ਵਾਰੀ ਕੱਟ ਰਿਹਾ, ਨਹੀਂ ਤਾਂ ਨਾ ਵੱਡੇ ਕਛਹਿਰੇ ਤਕਰੀਬਨ ਹੁੰਦੇ ਆ। ਇਹ ਬੱਚਾ ਲਿੱਸਾ ਵੀ ਬਹੁਤ ਆ, ਜਮੀ ਪਤਲੂ ਆ, ਮੈਂ ਤੁਹਾਨੂੰ ਤਾਂ ਚੋਲਾ ਵੀ ਦਿਖਾਇਆ ਸੀ ਇਹਦਾ ਹਨਾ। ਤੇ ਉਸ ਤੋਂ ਬਾਅਦ ਇਹਨਾਂ ਦਾ ਫੋਨ ਆਇਆ ਵੀ ਬਾਈ ਇੱਕ ਕਛਹਿਰਾ ਵੀ ਬੱਚੇ ਦਾ ਬਣਾ ਦਿਓ ਹਨਾ ਚੋਲੇ ਦੇ ਨਾਲ ਪਾਉਣ ਨੂੰ, ਤਾਂ ਕਰਕੇ ਆਪਾਂ ਇਹਦੇ ਪਹਿਲੀ ਵਾਰੀ ਕੱਟ ਰਹੇ। ਮੈਂ ਵੀ ਆ ਲਓ ਥੋੜਾ ਜਿਹਾ ਮੈਂ ਨੀਵਾਂ ਵੱਧ ਹੀ ਰੱਖਿਆ ਗਾ ਵੀ ਕਿਤੇ ਉੱਚਾ ਨਾ ਰਹਿ ਜੇ ਹਨਾ। ਜੇ ਉੱਚਾ ਰਹੇ ਨਾ ਫਿਰ ਚੱਪਣੀ ਦੇ ਵਿੱਚ ਅੜਦਾ ਰਹਿੰਦਾ, ਨਾ ਤਾਂ ਉੱਧਰ ਹੁੰਦਾ ਨਾ ਉੱਧਰ। ਇੱਕ ਟਾਕਾ ਆਪਾਂ ਇੱਥੇ ਲਾਇਆ, ਦੂਸਰਾ ਟਾਕਾ ਆਪਾਂ ਲਾਲ ਨਿਸ਼ਾਨ ਤੇ ਲਾਵਾਂਗੇ, ਇੱਥੇ ਪਲੋਈਆਂ ਪੈਣਗੀਆਂ ਆਪਾਂ ਨੂੰ। ਜਿੰਨਾ ਭੈਣ ਨੇ ਪਹਿਲਾਂ ਦੇਖਿਆ ਨਾ ਕਛਹਿਰਾ, ਇਹਨੂੰ ਮੈਂ ਹੁਣੀ ਕੋਸ਼ਿਸ਼ ਕਰੂੰਗਾ ਸਿਲਾਈ ਕਰਨ ਦੀ, ਠੀਕ ਆ। ਵੀ ਜੇ ਕੋਈ ਨਾ ਡਿੱਕਾ ਲੱਗਿਆ ਨਾ, ਇੱਥੇ ਆਪਣੀਆਂ ਹੋਊ ਚਿੜੀਆਂ ਦੋਨੇ ਪਾਸੇ। ਇਹ ਆਪਾਂ ਕਿੰਨੇ ਕੁ ਕੱਟਣੀ ਥੱਲੇ ਨੂੰ, ਉਹ ਵੀ ਤੁਹਾਨੂੰ ਮੈਂ ਮਿਣ ਕੇ ਦੱਸ ਦਿੰਦਾ। ਆ ਲਓ ਦੋ ਪੁਆਇੰਟ ਇੱਕ ਚਿੜੀਆਂ ਨੀਵੀਆਂ ਆਪਾਂ ਕੱਟਣੀਆਂ ਦੋ ਪੁਆਇੰਟ ਇੱਕ। ਆ ਲਓ ਆਪਣਾ ਇਹ ਕੱਟਿਆ ਗਿਆ। ਹੁਣ ਆਪਾਂ ਕੱਟਾਂਗੇ ਕਛਹਿਰੇ ਦੇ ਪਹੁੰਚੇ, ਜਿਹਨੂੰ ਮੂਹਰੀ ਕਹਿ ਦਿੰਦੇ ਆਪਾਂ ਹਨਾ। ਇਹ ਆ ਲਓ, ਇਹਦੇ ਵਿੱਚ ਕੋਈ ਰੇਬ ਰਾਸ ਦਾ ਨਹੀਂ ਹੁੰਦਾ, ਜਿੱਧਰੋਂ ਵੀ ਨਿਕਲਿਆ ਹੋਊਗਾ ਹਨਾ। ਜੇ ਤਾਂ ਇਹ ਐਸ ਰੋਡ ਨਿਕਲਦਾ ਆਪਾਂ ਐਸ ਰੋਡ ਦੇਖ ਲੈਂਦੇ ਹਾਂ, ਫਿਰ ਆਪਾਂ ਐਸ ਰੋਡ ਤੇ ਪਹੁੰਚੇ ਕੱਢ ਲੈਂਦੇ, ਨਹੀਂ ਫਿਰ ਆਪਾਂ ਨੂੰ ਆਡੇ ਕੱਢਣੇ ਪੈਣਗੇ। ਦੋਨੇ ਨਾਲ ਆਪਾਂ ਇੱਕੋ ਜਿਹੇ ਕਰਾਂਗੇ। ਮੂਹਰੀ ਦੇਖਾਂਗੇ ਵੀ ਆਪਾਂ ਨੂੰ ਇਹਦੀ ਕਿੰਨੀ ਬਣਦੀ ਆ ਆਪਣੇ ਕੋਲ। ਇਹ ਆ ਲਓ, ਬਸ ਆ ਹੀ ਜਾਣਗੇ ਤਕਰੀਬਨ, ਠੀਕ ਆ ਜੀ। ਲਓ ਹੁਣ ਆਪਾਂ ਇਹਦੇ ਉੱਤੇ ਪ੍ਰੈਸ ਮਾਰ ਲਾਂਗੇ ਇੱਕ ਵਾਰੀ ਚੰਗੀ ਤਰ੍ਹਾਂ ਟਿਕਾ ਕੇ।
ਹੁਣ ਪ੍ਰੈਸ ਆਪਾਂ ਕੱਢ ਦਿੰਦੇ ਹਾਂ। ਬਾਕੀ ਜੇ ਕੋਈ ਪ੍ਰੈਸ ਦੇ ਬਾਰੇ ਜਾਣਕਾਰੀ ਜਾਂ ਟੇਲਰ ਮਟੀਰੀਅਲ ਤੇ ਜੇ ਤੁਸੀਂ ਕਹੋਗੇ, ਜਿਵੇਂ ਮੈਂ ਪਰਸੋਂ ਵੀਡੀਓ ਬਣਾਈ ਸੀ ਨਾ ਕੱਪੜੇ ਤੇ, ਜੇ ਤੁਸੀਂ ਕਹੋਗੇ ਬਾਈ ਟੇਲਰ ਮਟੀਰੀਅਲ ਤੇ ਇੱਕ ਵੀਡੀਓ ਬਣਾ ਦਿਓ ਟਿਕਾ ਕੇ ਸ਼ਹਿਰ ਬਠਿੰਡਾ ਦੇ ਵਿੱਚ ਜਾ ਕੇ, ਤਾਂ ਮੈਂ ਵੀਡੀਓ ਬਣਾਉਣ ਨੂੰ ਤਿਆਰ ਹਾਂ, ਪਰ ਤੁਸੀਂ ਕਮੈਂਟ ਕਰੋਗੇ ਤਾਂ। ਜੇ ਤੁਹਾਨੂੰ ਪਤਾ ਹੀ ਹੈ ਵੀ ਸਮਾਨ ਕਿੱਥੋਂ ਮਿਲਦਾ, ਫਿਰ ਆਪਾਂ ਕਾਹਨੂੰ ਉਹ ਕਰਨਾ, ਹਨਾ। ਜਿਹੜੀਆਂ ਭੈਣਾਂ ਨੂੰ ਨਹੀਂ ਸਮਾਨ ਸਹੀ ਮਿਲਦਾ, ਉਹ ਮੈਨੂੰ ਜ਼ਰੂਰ ਦੱਸਿਓ, ਤਾਂ ਕਿ ਮੈਂ ਸ਼ਹਿਰ ਬਠਿੰਡਾ ਦੇ ਵਿੱਚ ਜਾ ਕੇ ਇੱਕ ਵੀਡੀਓ ਬਣਾ ਦੂੰਗਾ ਵੀ ਇੱਥੋਂ ਆਪਣਾ ਭਾਈ ਆਹ ਸਮਾਨ ਮਿਲਦਾ, ਆਹ ਰੇਟ ਹੋਊਗਾ, ਜਾਇਜ਼ ਰੇਟ, ਹਨਾ। ਔਰ ਹੁਣ ਆਪਾਂ ਕਿੰਨੇ ਰੱਖਾਂਗੇ ਪਹੁੰਚਿਆਂ ਨੂੰ? ਸਵਾ ਕੁ ਚਾਰ ਇੰਚ, ਸਵਾ ਚਾਰ ਕਰ ਲਓ ਭਾਵੇਂ ਸਾਢੇ ਚਾਰ ਕਰ ਲਓ। ਇੱਥੋਂ ਸਾਢੇ ਚਾਰ ਦਿਸ ਰਿਹਾ ਨਿਸ਼ਾਨ ਵਿੱਚ, ਆ ਲਓ ਸਾਢੇ ਚਾਰ, ਠੀਕ ਆ। ਇੱਥੋਂ ਆਪਾਂ ਮੂਹਰੀ ਰੱਖਣੀ ਹੈ ਜਵਾਕ ਦੀ ਅੱਠ ਇੰਚ, ਥੋੜੀ ਖੁੱਲੀ ਰੱਖਾਂਗੇ। ਇਹ ਕਈ ਨਾ ਇਹ ਅੜਨ ਲੱਗ ਜਾਂਦਾ, ਇਹ ਇੱਥੋਂ ਸਵਾ ਅੱਠ ਰੱਖ ਲਈ ਮੈਂ ਲਓ। ਚਲੋ ਹੁਣ ਆਪਾਂ ਪਹਿਲਾਂ ਪੀਸ ਲਾਵਾਂਗੇ ਬਿਲਕੁਲ ਸਿੱਧਾ ਇੱਥੋਂ, ਇੱਥੋਂ ਵੀ ਸਿੱਧਾ ਕਰ ਲਾਂਗੇ ਆਪਾਂ ਨੂੰ। ਲਓ ਜੀ, ਆਪਾਂ ਨਾ ਇੱਕ ਵਾਰੀ ਫੇਰ ਮਿਲ ਲਈਏ, ਨੀਚੇ ਵਾਲਾ ਲੜ ਘੱਟ ਸੀਗਾ, ਆ ਲਓ ਅੱਠ ਇੰਚ ਰਹਿ ਜੂ ਆਪਣੀ ਮੂਹਰੀ। ਜਿਹੜਾ ਆਹ ਟੱਕ ਦੇਣਾ ਇਹ ਅੱਧਾ ਇੰਚ ਤੱਕਰ ਲੰਮਾ ਦੇ ਲਿਆ ਕਰੋ ਪਹਿਲਾਂ। ਦੇਖੋ ਦਿਸ ਰਿਹਾ ਨਾ ਇੰਨਾ, ਅੱਧੇ ਚੋਂ ਅੱਧਾ ਕੱਟਣਾ ਹੁਣ ਆਪਾਂ ਇਹ ਇੰਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਭਾਵੇਂ ਆਪਾਂ ਥੈਲੀ ਵਾਲਾ ਕਛਹਿਰਾ ਬਣਾਉਣਾ। ਆਹ ਜਦ ਟੱਕ ਦੇ ਕੇ ਹੁਣ ਮੈਂ ਇਹਨੂੰ ਇੱਥੋਂ ਇਹ ਐਵੇਂ ਕੱਟ ਦੂੰਗਾ, ਠੀਕ ਆ ਜੀ। ਤੇ ਇੱਕ ਚੀਜ਼ ਹੋਰ ਆ, ਮੈਂ ਜਿਹੜਾ ਤੁਹਾਨੂੰ ਕੱਲ ਵੀ ਦੱਸਿਆ ਸੀ, ਪਹੁੰਚਿਆਂ ਨੂੰ ਕਰੜੇ ਕਰਨ ਵਾਸਤੇ ਤੁਸੀਂ ਆਹ ਲੀਰ ਲਾ ਲਿਆ ਕਰੋ ਐਵੇਂ। ਇਹ ਲੀਰ ਕਿੱਥੇ ਪਊਗੀ? ਇੱਥੇ ਪਹੁੰਚੇ, ਤਾਂ ਕਿ ਸਫਾਈ ਆਊਗੀ ਜਦੋਂ ਇਹਦੇ ਵਿੱਚ ਪੈ ਗਏ, ਠੀਕ ਆ। ਇਹ ਵੀ ਕੱਟੇ ਗਏ ਪਹੁੰਚੇ। ਹੁਣ ਆਪਾਂ ਨਾਲਾ ਕੱਟਾਂਗੇ, ਨਾਲੇ ਤੁੱਕੀਆਂ ਵੀ ਕਛਹਿਰੇ ਦੇ ਉੱਪਰ ਜਿਹੜੀਆਂ ਧਰਨੀਆਂ ਉਹ। ਤੇ ਨਾਲਾ ਹਮੇਸ਼ਾ ਹੀ ਆਪਾਂ ਨੇ ਰੇਪ, ਵੱਧ ਤੋਂ ਵੱਧ ਰੇਪ ਪਾਇਆ ਕਰੋ, ਕਛਹਿਰਾ ਦਾ ਨਾਲਾ ਹੁੰਦਾ ਜਿਹੜਾ, ਹਨਾ। ਹਲੋ ਹੁਣ ਮੈਂ ਤੁਹਾਨੂੰ ਨਾਲਾ ਵੀ ਕੱਟ ਕੇ ਦਿਖਾ ਦਿੰਦਾ। ਲਓ, ਜਿਹੜੀਆਂ ਭੈਣਾਂ ਕਛਹਿਰੇ ਸਿੱਖਣ ਦੇ ਚਾਹਵਾਨ ਆ, ਉਹ ਭੈਣ ਬਣ ਕੇ ਮੈਨੂੰ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਪਰਸਨਲ ਵੀ ਤੁਸੀਂ ਮੈਨੂੰ ਭੇਜਿਆ ਕਰੋ ਵੀ WhatsApp ਵਾਲਾ ਨੰਬਰ ਸੇਵ ਕਰਕੇ ਨਾ ਵੀ ਹਾਂ ਬਾਈ ਅਸੀਂ ਕਛਹਿਰੇ ਸਿੱਖਣੇ ਆ, ਸਾਨੂੰ ਵਧੀਆ ਸ਼ੌਂਕ ਆ, ਥੈਲੀ ਵਾਲੇ ਕਛਹਿਰੇ ਵੀ ਸਿੱਖਣੇ ਆ, ਅਸੀਂ ਵੱਡੇ ਕਛਹਿਰੇ ਵੀ ਸਿੱਖਣੇ ਆ। ਤੇ ਚੋਲੇ ਦਾ ਮੈਂ ਤੁਹਾਨੂੰ ਉਹਦੇ ਦੱਸਿਆ ਸੀ, ਬਹੁਤ ਸੌਖਾ ਚੋਲਾ, ਜੇ ਤੁਸੀਂ ਮਾੜਾ ਵੀ ਧਿਆਨ ਦਿਓਗੇ ਚੋਲਾ ਸਭ ਤੋਂ ਸੌਖਾ ਟਕਸਾਲੀ। ਤੇ ਟਕਸਾਲੀ ਸੁੱਖ ਨਾਲ ਆਪਣੇ ਕੋਲੇ ਹਜੇ ਪੰਜ ਛੇ ਚੋਲੇ ਪਏ ਆ। ਮੈਂ ਤੁਹਾਡੇ ਕਮੈਂਟਾਂ ਦੀ ਵੇਟ ਜ਼ਰੂਰ ਕਰੂੰਗਾ, ਜਿਹੜੀਆਂ ਭੈਣਾਂ ਮੈਨੂੰ ਕਮੈਂਟ ਕਰਨਗੀਆਂ, ਵੀਹ ਤੀਹ ਵੀ ਤੁਸੀਂ ਕਮੈਂਟ ਕਰਤੇ, ਮੈਂ ਚੋਲਾ ਤੁਹਾਨੂੰ ਪੱਕਾ, ਮੇਰਾ ਵਾਅਦਾ ਵੀ ਮੈਂ ਤੁਹਾਨੂੰ ਬਣਾ ਕੇ ਦਿਖਾ ਦੂੰਗਾ ਇੱਕ ਚੋਲਾ, ਹਨਾ। ਐਨੀ ਲਾਈਫ ਬਿਜੀ ਹੋਣ ਦੇ ਬਾਵਜੂਦ ਵੀ, ਠੀਕ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੇਰੀ ਇੱਕੋ ਹੀ ਬਿਮਾਰੀ ਆ ਵੀ ਮੈਨੂੰ ਸਿਖਾਉਣ ਦਾ ਸ਼ੌਂਕ ਆ ਕੰਮ, ਹਨਾ। ਮੈਂ ਆਖਦਾ ਨਹੀਂ ਜਦੋਂ ਤੁਸੀਂ ਸ਼ੌਂਕ ਦੇ ਨਾਲ ਸਿੱਖਦੇ ਹੋ। ਆ ਲਓ, ਤਾਂ ਕਰਕੇ ਮੈਂ ਕਹਿਣਾ ਵੀ ਭੈਣ ਬਣ ਕੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗਦਾ ਰਹੇ ਤੁਸੀਂ ਵੀਡੀਓ ਵਾਕਈ ਧਿਆਨ ਨਾਲ ਦੇਖਦੇ ਹੋ, ਹਨਾ, ਕਿ ਵੇਖ ਕੇ ਛੱਡ ਦਿੰਦੇ ਹੋ ਮਾੜੀ ਜਿਹੀ। ਜਿੰਨੇ ਨੁਕਸ ਹੁੰਦੇ ਆ ਮੇਰੇ ਕਿਤੇ ਵੀ ਚੀਜ਼ ਦੇ ਵਿੱਚ, ਜਦੋਂ ਤੁਸੀਂ ਉਹ ਦੱਸਦੇ ਹੋ ਉਦੋਂ ਮੈਨੂੰ ਵਧੀਆ ਲੱਗਦਾ ਵੀ ਠੀਕ ਆ, ਹਨਾ, ਵਾਕਈ ਭੈਣਾਂ ਧਿਆਨ ਦੇ ਨਾਲ ਵੇਖਦੇ ਆ। ਹੁਣ ਆਪਾਂ ਇੱਕ ਚੀਜ਼ ਜਿਹੜੀ ਕੱਟਣੀ ਆ, ਆ ਲਓ ਇਸ ਤਰ੍ਹਾਂ ਉਹ ਕੱਟਣੀ ਆ, ਜਿਹੜੀਆਂ ਮੈਂ ਤੁਹਾਨੂੰ ਦੱਸਿਆ ਤੁੱਕੀਆਂ, ਇਹ ਬਸ ਅੰਦਾਜ਼ੇ ਨਾਲ ਕੱਟ ਲਿਆ ਕਰੋ, ਇਹ ਇਧਰੋਂ ਵੀ ਐਂ। ਇਹਦੇ ਨਾਲ ਕੀ ਆ, ਕਛਹਿਰੇ ਦੀ ਟਿੱਕੀ ਜਿਹੀ ਬਣ ਜੂਗੀ, ਉਹ ਕਛਹਿਰਾ ਪਾੜਦਾ ਨਹੀਂ। ਇੱਥੋਂ ਆਪਾਂ ਪੱਕਾ ਕਰਾਂਗੇ, ਠੀਕ ਆ। ਕਛਹਿਰਾ ਆਪਣਾ ਕੱਟ ਕੇ ਤਿਆਰ ਹੋ ਗਿਆ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਈ, ਤੁਸੀਂ ਉਹ ਮੈਨੂੰ ਪਹਿਲਾਂ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰੋ, ਮੈਂ ਕੋਸ਼ਿਸ਼ ਕਰੂੰ ਕੱਲ੍ਹ ਨੂੰ ਜਿਹੜੇ ਕਛਹਿਰੇ ਕੱਟੂੰਗਾ ਉਹ ਤੁਹਾਡੀ ਦਿੱਕਤ ਦੂਰ ਹੋ ਜੂ। ਵੱਡੀ ਦਿੱਕਤ ਦਾ ਕੋਈ ਵੀ ਆਹ ਚੀਜ਼ ਜਮੇ ਸਮਝ ਨਹੀਂ ਲੱਗੀ ਹੈ ਨਾ, ਫਿਰ ਤੁਸੀਂ ਕੀ ਕਰਨਾ, ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਲਾਉਣਾ, ਕਿਸੇ ਵੀ ਭੈਣ ਨੇ ਲਾਉਣਾ। ਤੇ ਬਾਕੀ ਮੈਂ ਹਰ ਇੱਕ ਵੀਡੀਓ 'ਚ ਹੀ ਦੱਸ ਦਿੰਦਾ ਵੀ ਜਿਹੜੀ ਭੈਣ ਨੂੰ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕੱਪੜੇ ਸਿਲਾਈ ਕਰਨ ਦਾ, ਉਹ ਦੂਜਾ ਕੱਪੜੇ ਵੇਚਣ ਦਾ ਕੰਮ ਕਰਦੀ ਹੈ ਨਾ ਆਨਲਾਈਨ, ਜੇ ਕਿਸੇ ਭੈਣ ਨੇ ਆਨਲਾਈਨ ਆਪਦਾ ਕੰਮ ਸ਼ੁਰੂ ਕਰਨਾ ਜਾਂ ਆਪਦੇ ਘਰੇ ਪਾਉਣ ਨੂੰ ਇੱਕ ਦੋ ਸੂਟ ਮੰਗਾਉਣੇ ਹੁੰਦੇ ਆ, ਤਾਂ ਉਹ ਮੈਥੋਂ ਨੰਬਰ ਲੈ ਸਕਦੇ ਹੋ, WhatsApp ਤੇ ਮੈਨੂੰ ਲਿਖ ਕੇ ਭੇਜ ਦਿਆ ਕਰੋ। ਕੋਸ਼ਿਸ਼ ਕਰਿਆ ਕਰੋ ਬੋਲ ਕੇ ਭੇਜਣ ਦੀ, ਜੇ ਤੁਸੀਂ ਲਿਖਣਾ ਹੁੰਦਾ ਤਾਂ ਥੋੜ੍ਹਾ ਕੋਸ਼ਿਸ਼ ਇਹ ਕਰਿਆ ਕਰੋ ਪੰਜਾਬੀ 'ਚ ਲਿਖ ਦਿਆ ਕਰੋ, ਮੈਨੂੰ ਅੰਗਰੇਜ਼ੀ ਥੋੜ੍ਹੀ ਘੱਟ ਆਉਂਦੀ ਹੈ, ਫਿਰ ਸਮਝ ਨਹੀਂ ਆਉਂਦੀ ਹੈ ਨਾ। ਤੇ ਕੈਨੇਡਾ ਵਾਲਾ ਮੈਂ ਤੁਹਾਨੂੰ ਦੱਸਿਆ ਵੀ ਮੇਰੀਆਂ ਉੱਥੇ ਭੈਣਾਂ ਹੈਗੀਆਂ, ਜਿਹੜੀਆਂ ਭੈਣਾਂ ਨੇ ਕੱਪੜੇ ਸਿਲਾਈ ਕਰਾਉਣੇ ਆ, ਉਹ ਤੁਸੀਂ ਮੇਰੇ ਤੋਂ ਐਡਰੈਸ ਲੈ ਕੇ ਉਹਨਾਂ ਤੋਂ ਆਪਦੇ ਕੱਪੜੇ ਸਿਲਾਈ ਕਰ ਸਕਦੇ ਹੋ, ਕਰਵਾ ਸਕਦੇ ਹੋ। ਜਿਹੜੀਆਂ ਘਰੇ ਬੈਠ ਕੇ ਸਿੱਖਦੀਆਂ ਉਹ ਬਹੁਤ ਵਧੀਆ ਗੱਲ ਆ, ਤੇ ਜਿਹੜੀਆਂ ਭੈਣਾਂ ਨੂੰ ਪਹਿਲੋਂ ਕੰਮ ਆਉਂਦਾ ਉਹ ਭੈਣ ਬਣ ਕੇ ਅੱਗੇ ਅੱਗੇ ਜ਼ਰੂਰ ਸਿਖਾਇਆ ਕਰੋ ਦੂਜੀਆਂ ਭੈਣਾਂ ਨੂੰ, ਜਿਨ੍ਹਾਂ ਨੂੰ ਵਿਚਾਰੀਆਂ ਨੂੰ ਬਿਲਕੁਲ ਜ਼ੀਰੋ ਤੋਂ ਸ਼ੁਰੂ ਹੁੰਦਾ ਹਨਾ। ਮੋੜਿਆ ਨਾ ਕਰੋ, ਕਿਸੇ ਦਾ ਦਿਲ ਨਾ ਤੋੜਿਆ ਕਰੋ, ਜਿੰਨਾ ਕੁ ਤੁਹਾਡੇ ਕੋਲ ਟਾਈਮ ਹੁੰਦਾ ਵੱਧ ਤੋਂ ਵੱਧ ਸੇਵਾ ਕਰਿਆ ਕਰੋ ਦੂਸਰੀਆਂ ਭੈਣਾਂ ਨੂੰ ਸਿਖਾਉਣ ਦੀ, ਠੀਕ ਹੈ ਜੀ। ਖਾਣਾ ਤਾਂ ਆਪਾਂ ਸਾਰਿਆਂ ਦੇ ਆਪਦੇ ਆਪਦੇ ਭਾਗਾਂ ਦੇ ਹੁੰਦਾ, ਜਦੋਂ ਆਪਾਂ ਕਿਸੇ ਨੂੰ ਰੁਜ਼ਗਾਰ ਦਿੰਦੇ ਹਾਂ ਤਾਂ ਉਹ ਸਾਰੀ ਉਮਰ ਆਪਣਾ ਇੱਕ ਅਹਿਸਾਸ ਰਹਿੰਦਾ ਅਗਲੇ ਵੀ ਹਾਂ ਮੈਨੂੰ ਇਹ ਬੰਦੇ ਨੇ ਰੋਟੀ ਪਾਇਆ ਸੀ ਨਾ ਜੀ। ਚਲੋ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ ਜਲਦੀ, ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ੍ਰੀ ਅਕਾਲ।